ਹਾਂਜੀ, ਹੱਥ ਨਹੀਂ ਲਗਾਉਣਾ ਪੁੱਤ ਇਹਨਾਂ ਨੂੰ। ਨਹੀਂ ਨਹੀਂ ਨਹੀਂ, ਹੱਥ ਨਹੀਂ ਲਗਾਉਣਾ।
ਧੋ ਲੂੰ।
ਹੁਣ ਲੰਚ ਟਾਈਮ ਹੋਇਆ ਹੋਇਆ ਸੀ, ਘਰੇ ਕੁਝ ਬਣਿਆ ਹੋਇਆ ਨਹੀਂ ਸੀਗਾ, ਤਾਂ ਅਸੀਂ ਸ਼ੋਪ 'ਤੇ ਆਏ ਜੀ। ਦੇਖਦੇ ਹਾਂ ਇੱਥੋਂ ਕੀ ਖਾਣ ਲਈ ਅਸੀਂ ਲੈ ਕੇ ਜਾਂਦੇ ਹਾਂ ਜੀ ਪੈਕ ਕਰਵਾ ਕੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਨੇ ਜੀ ਸਾਰੇ? ਅਵਨੀਤ ਨੂੰ ਛੁੱਟੀ ਹੋਈ ਹੈ ਜੀ ਸਕੂਲ ਤੋਂ। ਅੱਜ ਕਈ ਦਿਨਾਂ ਬਾਅਦ ਇਹਨਾਂ ਦਾ ਸਕੂਲ ਖੁੱਲ੍ਹਿਆ ਜੀ। ਪੰਜਾਬ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਹੜ੍ਹਾਂ ਦੇ ਕਾਰਨ ਪੰਜਾਬ ਨੂੰ, ਪੰਜਾਬ ਦੇ ਸਕੂਲਾਂ ਨੂੰ ਛੁੱਟੀਆਂ ਹੋਈਆਂ ਹੋਈਆਂ ਸੀ। ਅਤੇ ਹਾਂਜੀ, ਹੱਥ ਨਹੀਂ ਲਗਾਉਣਾ ਪੁੱਤ ਇਹਨਾਂ ਨੂੰ। ਨਹੀਂ ਨਹੀਂ ਨਹੀਂ, ਹੱਥ ਨਹੀਂ ਲਗਾਉਣਾ।
ਧੋ ਲੂੰ।
ਹੈਲੋ ਤਾਂ ਕਰ ਦਿਓ ਆਪਣੇ ਦਰਸ਼ਕਾਂ ਨੂੰ। ਕੋਲ ਨਾ ਜਾਈ, ਉਹ ਵੱਢੂਗੀ। ਦੇਖੋ, ਜਿੱਥੇ ਵੀ ਅਵਨੀਤ ਨੂੰ ਡੌਗੀ ਦਿਖ ਜਾਂਦੇ ਨੇ, ਉੱਥੇ ਹੀ ਖੜ੍ਹ ਜਾਂਦੀ ਹੈ। ਪੱਪੀਜ਼ ਨਾਲ ਇਹਨੂੰ ਬਹੁਤ ਪਿਆਰ ਹੈ। ਦੇਖੋ, ਹੁਣ ਇਹਨਾਂ ਨੂੰ ਦੇਖ ਰਿਹਾ ਹੈ ਗੌਰ ਨਾਲ। ਹੂੰ ਚੱਲੀਏ ਹੁਣ? ਇੱਥੇ ਹੀ ਖੜਨਾ? ਇੱਧਰ ਹੋ ਜਾ, ਬਾਈਕ ਆ ਗਈ ਉਹਦੇ, ਵੱਢੂਗੀ ਉਹ। ਚੱਲੀਏ ਅਵਨੀਤ, ਹੁਣ ਘਰੇ ਚੱਲੀਏ? ਚਲੋ। ਹਾਂਜੀ, ਘਰੇ ਤਾਂ ਅਸੀਂ ਪਹੁੰਚ ਚੁੱਕੇ ਹਾਂ ਜੀ ਅਵਨੀਤ ਨੂੰ ਲੈ ਕੇ। ਰੋਜ਼ ਦੀ ਤਰ੍ਹਾਂ ਅੱਜ ਫੇਰ ਅਵਨੀਤ ਚੀਜ਼ੀਆਂ ਲੈ ਕੇ ਆਈ ਹੈ। ਉਹ ਤੋਂ ਦੰਦੀਆਂ ਕੱਢ ਰਿਹਾ ਜੀ, ਦੇਖੋ।
ਗਾਇਜ਼, ਤੁਹਾਨੂੰ ਤੁਹਾਨੂੰ ਇਹਨਾਂ ਚੋਂ ਕਿਹੜੇ ਬਿਸਕਿਟ ਪਸੰਦ ਹੈ, ਦੱਸੋ, ਕਮੈਂਟ ਕਰਕੇ ਦੱਸਿਓ, ਠੀਕ ਹੈ? ਜਾਂ ਫਿਰ ਸਾਰੇ ਪਸੰਦ ਹੈ, ਇਹ ਵੀ ਦੱਸ ਦਿਓ। ਜੇ ਇਹਨਾਂ ਚੋਂ ਇੱਕ ਪਸੰਦ ਹੈ, ਇਹ ਦੱਸ ਦਿਓ। ਜੇ ਅ, ਦੋ ਪਸੰਦ ਹੈ, ਇਹ ਵੀ ਦੱਸ ਦਿਓ। ਜੇ ਤਿੰਨ ਪਸੰਦ ਹੈ, ਤਿੰਨ ਦੱਸ ਦਿਓ। ਜੇ ਚਾਰ ਪਸੰਦ ਹੈ, ਚਾਰ ਦੱਸ ਦਿਓ। ਜੇ ਦਸ ਪਸੰਦ ਹੈ, ਦਸ ਦੱਸ ਦਿਓ।
ਉਹ ਇੰਨੇ ਤਾਂ ਤੂੰ ਲੈ ਕੇ ਵੀ ਨਹੀਂ ਆਇਆ। ਅਵਨੀਤ ਦੇ ਸਕੂਲ ਤੋਂ ਛੁੱਟੀ ਤੋਂ ਬਾਅਦ ਮੈਂ ਅਤੇ ਅਵਨੀਤ ਅਵਨੀਤ ਦੀ ਮੰਮਾ ਨੂੰ ਲੈਣ ਆਏ ਸੀਗੇ ਬੱਸ ਸਟੈਂਡ, ਕਿਉਂਕਿ ਅਵਨੀਤ ਦੇ ਮੰਮਾ ਵੀ ਗੌਰਮੈਂਟ ਟੀਚਰ ਨੇ ਜੀ, ਜੋਬ ਕਰਦੇ ਨੇ। ਅਤੇ ਹੁਣ ਲੰਚ ਟਾਈਮ ਹੋਇਆ ਹੋਇਆ ਸੀ, ਘਰੇ ਕੁਝ ਬਣਿਆ ਹੋਇਆ ਨਹੀਂ ਸੀਗਾ, ਤਾਂ ਅਸੀਂ ਸ਼ੋਪ 'ਤੇ ਆਏ ਜੀ। ਦੇਖਦੇ ਹਾਂ ਇੱਥੋਂ ਕੀ ਖਾਣ ਲਈ ਅਸੀਂ ਲੈ ਕੇ ਜਾਂਦੇ ਹਾਂ ਜੀ ਪੈਕ ਕਰਵਾ ਕੇ। ਇੱਧਰ ਦੇਖੋ।
ਲੈ ਜੋ ਲੈ ਕੇ ਆਏ ਤੁਹਾਨੂੰ ਦਿਖਾਣੇ ਅਸੀਂ। ਆਪਾਂ ਲੈ ਕੇ ਆਏ ਹਾਂ ਜੀ ਇਹ ਚੀਜ਼ ਪੈਟੀ, ਦੋ ਚੀਜ਼ ਪੈਟੀ, ਇੱਕ ਮੈਂ ਆਪਣੇ ਲਈ ਲਈ ਹੈ, ਅਵਨੀਤ ਨੇ ਵੀ ਚੀਜ਼ ਪੈਟੀ ਲਈ ਹੈ ਅਤੇ ਅਵਨੀਤ ਦੀ ਮੰਮਾ ਨੇ ਲਿਆ ਬਰਗਰ। ਅਤੇ ਹੁਣ ਆਪਾਂ ਖਾਂਦੇ ਹਾਂ।
ਕਿਆ?
ਕਾਕੇ, ਇੰਨੇ ਦਿਨਾਂ ਬਾਅਦ ਤੂੰ ਸਕੂਲ ਗਿਆ ਤੇ ਅੱਜ ਕੀ ਕੀਤਾ ਸੀ, ਕੀ ਕੀ ਕਰਵਾਇਆ ਸੀ ਮੈਡਮ ਨੇ?
ਹੂੰ ਕਰਵਾਇਆ ਤਾਂ ਸਾਰਾ ਕੰਮ ਥ੍ਰੀ ਇਨ ਵਨ ਚ ਹੈ, ਕੱਲੀ ਰਿਵੀਜ਼ਨ ਹੀ ਕਰਾਈ ਹੈ, ਫੇਅਰ ਚ ਤਾਂ ਕੁਝ ਕਰਾਇਆ ਹੀ ਨਹੀਂ।
ਹੂੰ ਅੱਜ ਜਦੋਂ ਮੈਂ ਤੈਨੂੰ ਲੈ ਕੇ ਆ ਰਿਹਾ ਸੀ ਰਸਤੇ ਵਿੱਚ, ਤੁਸੀਂ ਮੈਨੂੰ ਕੁਝ ਦੱਸ ਵੀ ਰਹੇ ਸੀ, ਮੈਡਮ ਨੇ ਅੱਜ ਕੀ ਕੀਤਾ, ਦੱਸੋ ਦੱਸੋ। ਦੋਸਤੋ, ਅੱਜ ਅਵਨੀਤ ਨੂੰ ਡਾਂਟ ਪਈ ਹੈ, ਉਹ ਕਿਉਂ ਪਈ ਹੈ ਉਹ ਮੈਂ ਤੁਹਾਨੂੰ ਦੱਸਦਾ। ਇਹ ਦੱਸੂਗੀ, ਚਲੋ ਇਹ ਦੱਸੂਗੀ ਕਿਉਂ ਪਈ ਹੈ ਡਾਂਟ,
ਨਹੀਂ, ਮੈਂ ਨਹੀਂ ਦੱਸੂੰਗਾ।
ਦੱਸ ਦੇ।
ਪਾਪਾ ਦੱਸੋ, ਪਾਪਾ ਦੱਸੋ।
ਅਵਨੀਤ ਨੇ ਨਾ,
ਆਪਣੇ ਕਾ ਆਪਣੇ ਸਾਈਡ ਕਰੋ ਨਾ।
ਜਿਵੇਂ ਕਿ ਤੁਹਾਨੂੰ ਪਤਾ ਹੈ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਨਲਾਈਨ ਕਲਾਸਿਸ ਲੱਗਦੀਆਂ ਨੇ ਛੁੱਟੀਆਂ ਦੇ ਵਿੱਚ, ਹੈ ਨਾ? ਅਤੇ ਆਨਲਾਈਨ ਛੁੱਟੀਆਂ ਦੇ ਵਿੱਚ ਇਹ ਬੱਚੇ ਨੇ ਸ਼ਰਾਰਤ ਬਹੁਤ ਕੀਤੀ ਹੈ ਜੀ। ਆਨਲਾਈਨ ਕਲਾਸਾਂ ਲਗਾਈਆਂ ਨਹੀਂ ਅਤੇ ਹੋਮਵਰਕ ਇਹਦਾ ਪੈਂਡਿੰਗ ਰਹਿ ਗਿਆ, ਠੀਕ ਹੈ, ਪੂਰਾ ਨਹੀਂ ਕੀਤਾ ਇਹਨੇ, ਤਾਂ ਮੈਡਮ ਨੇ ਅੱਜ ਇਹਨੂੰ ਡਾਂਟਿਆ ਸੀਗਾ। ਹੱਸਦਾ ਉਤੋਂ।
ਤੁਸੀਂ ਕਹਿ ਰਹੇ ਸੀ ਵੀ ਅੱਜ ਸਾਰੇ ਬੱਚੇ ਆਏ ਹੋਣੇ,
ਹਾਂਜੀ,
ਕੱਲੇ ਚਾਰ ਆਏ ਸੀ, ਚਾਰ।
ਚਾਰ ਬੱਚੇ ਆਏ ਸੀ।
ਨਹੀਂ ਨਹੀਂ, ਅਹ, ਚਾਰ ਬੱਚੇ ਆਏ ਨਹੀਂ, ਬਾਕੀ ਸਾਰੇ ਆਏ।
ਹੈ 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 ਓਕੇ, ਚਲੋ ਕੋਈ ਨਹੀਂ, ਚਾਰ ਬੱਚੇ ਪੁੱਤ, ਉਹਨਾਂ ਨੂੰ ਕੋਈ ਕੰਮ ਪੈ ਸਕਦਾ ਹਨਾ, ਜਾਂ ਉਹਦੇ ਪੇਰੈਂਟਸ ਨੂੰ ਕੰਮ ਪੈ ਸਕਦਾ, ਨਹੀਂ ਆਏ।
ਕਿਹੜਾ ਕੰਮ? ਆ ਹਾ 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 ਹਾ, ਫਿਰ ਸਾਰੀ ਛੁੱਟੀਆਂ ਚ ਕੀ ਕਰਿਆ ਉਹਨਾਂ ਨੇ?
ਚਲੋ ਅੱਜ ਮੈਨੂੰ ਇਹ ਦੱਸੋ, ਅੱਜ ਪੜ੍ਹਾਇਆ ਕੀ ਸੀਗਾ ਤੁਹਾਨੂੰ?
ਪੜ੍ਹਾਇਆ ਸਾਨੂੰ ਮੈਥ ਪੜ੍ਹਾਇਆ, ਸਾਨੂੰ ਮੈਥ ਪੜ੍ਹਾਇਆ, ਸਾਨੂੰ ਇੰਗਲਿਸ਼ ਪੜ੍ਹਾਈ, ਸਾਨੂੰ ਈਵੀਐਸ ਪੜ੍ਹਾਇਆ ਔਰ ਪੰਜਾਬੀ, ਹਿੰਦੀ ਔਰ ਸ਼ਾਇਦ ਇੰਨਾ ਹੀ। ਡਰਾਇੰਗ ਦਾ ਪੀਰੀਅਡ ਹੋਇਆ ਸੀ, ਡਰਾਇੰਗ ਫਾਈਲ ਹੀ ਨਹੀਂ ਲੈ ਕੇ ਗਈ, ਰਫ ਕਾਪੀ ਚ ਕਰਨਾ ਪਿਆ।
ਚਲੋ ਕੋਈ ਗੱਲ ਨਹੀਂ।
ਔਰ ਰਫ ਕਾਪੀ ਦੇ ਮੇਰੇ ਪੇਜ ਵੀ ਖਤਮ ਹੋਣ ਵਾਲੇ ਸੀ ਯਾਰ। ਜਾ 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 ਜਾ, ਤੁਹਾਨੂੰ ਮੈਂ ਡਾਂਸ ਕਰਕੇ ਦਿਖਾਵਾਂ ਗਾਇਜ਼। ਥੱਕ ਗਿਆ ਮੈਂ, ਥੱਕ ਗਈ ਗਾਇਜ਼ ਮੈਂ। ਭੁੱਲ ਗਿਆ। तारा गया ऊपर, चांद आया नीचे, धरती हमारी नीचे आई।
ਦੁਬਾਰਾ ਦੁਬਾਰਾ।